ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੋ ਤੁਸੀਂ ਮੇਰੇ ਪਿੱਛੇ ਬਾਗ ਦੇਖ ਰਹੇ ਜੇ, ਇਹ ਬਾਰਾਂ ਬਾਰਾਂ, ਤੇਰਾਂ ਤੇਰਾਂ, ਚੌਦਾਂ ਚੌਦਾਂ ਸਾਲ ਦੇ ਬਾਗ ਨੇ। ਇੱਕ ਬਾਗ ਨੂੰ ਤਿਆਰ ਹੋਣ ਲਈ ਅੱਠ ਤੋਂ ਦਸ ਸਾਲ ਦਾ ਸਮਾਂ ਚ ਲੱਗਦਾ ਆ। ਤੇ ਇਹ ਲਗਭਗ ਅੱਜ ਡੇਢ ਮਹੀਨਾ ਹੋ ਚੱਲਿਆ ਮੀਂਹ ਪਿਆ ਨੂੰ। ਡੇਢ ਮਹੀਨਾ ਪਹਿਲਾਂ ਮੀਂਹ ਪਿਆ ਸੀ, ਉਸ ਤੋਂ ਬਾਅਦ ਫਿਰ ਪਿਛਲੇ ਦਿਨ ਹੀ ਮੀਂਹ ਪੈ ਗਿਆ। ਇਹਨਾਂ ਬਾਗਾਂ 'ਚੋਂ ਪਾਣੀ ਨਹੀਂ ਸੁੱਕਿਆ ਤੇ ਕਿਸਾਨ ਆਪਦੇ ਖਰਚੇ ਤੇ ਬਾਗ ਬਚਾਉਣ ਲਈ ਆ ਦੇਖ ਸਕਦੇ ਜੇ ਕੈਂਟਰਾਂ ਨਾਲ ਪਾਣੀ ਕੱਢ ਰਿਹਾ ਆ। ਪੁੱਤਾਂ ਵਰਗੇ ਬਾਗ ਪਾਲੇ ਨੇ, ਉਹਨਾਂ ਨੂੰ ਬਚਾਉਣ ਲਈ ਵੇਖੋ ਲੱਖ ਲੱਖ ਰੁਪਏ ਖਰਚਾ ਕਰ ਕਰੀ ਬੈਠੇ ਨੇ। ਪਰ ਮੈਂ ਇੱਥੋਂ ਦੇ ਹਲਕਾ ਇੰਚਾਰਜ ਨੂੰ ਪੁੱਛਣਾ ਚਾਹੁੰਦਾ ਆ, ਇੱਥੋਂ ਦੇ ਐਮਐਲਏ ਨੂੰ ਪੁੱਛਣਾ ਚਾਹੁੰਦਾ ਆ ਕਿ ਇਹ ਗਿਣਤੀ ਦੇ ਪਿੰਡ ਸੀਗੇ ਦੀਵਾਨ ਖੇੜਾ, ਖੂਈਆਂ ਸਰਵਰ, ਗਿੱਦੜਾਂ ਵਾਲੀ, ਹਲਕੇ ਅਬੋਹਰ ਦੇ ਦਲਮੀਰ ਖੇੜਾ, ਮੌਜਗੜ੍ਹ ਦਾ ਕੁਛ ਹਲਕਾ, ਜੰਡ ਵਾਲਾ, ਸੱਪਾਂ ਵਾਲੀ ਜਾਂ ਕੋਈ ਇੱਕ ਅੱਧਾ ਹੋਰ ਪਿੰਡ ਸੀ। ਇਹ ਗਿਣਤੀ ਦੇ ਪਿੰਡ ਦੇ ਆਦੇ ਥੋੜੇ ਥੋੜੇ ਰਕਬੇ ਹੀ ਸੀਗੇ, ਕਿਸੇ ਪਿੰਡ ਦਾ ਦੋ ਸੌ ਕਿੱਲਾ, ਕਿਸੇ ਦਾ ਢਾਈ ਸੌ ਕਿੱਲਾ। ਉਹ ਯਾਰ, ਤੁਸੀਂ ਇੱਕ ਪੰਜੀ ਤੱਕ ਦੀ ਮਦਦ ਨਹੀਂ ਕੀਤੀ ਨਾ ਹਲਕਾ ਇੰਚਾਰਜ ਨੇ। ਯਾਰ, ਤੁਸੀਂ ਤਿੰਨ ਤਿੰਨ ਸਾਲ ਹੋ ਗਏ ਤੁਹਾਨੂੰ ਹਲਕਾ ਇੰਚਾਰਜ ਬਣਿਆ ਨੂੰ। ਜਿਹੜੇ ਐਮਐਲਏ ਸਾਹਿਬ ਤੁਸੀਂ ਅੱਜ ਐਮਐਲਏ, ਚਲੋ ਤੁਸੀਂ ਆਪੋਜੀਸ਼ਨ 'ਚ ਜੇ, ਪਰ ਤੁਹਾਨੂੰ ਤਾਂ ਰਾਜ ਭਾਗ ਭੋਗਦਿਆਂ ਨੂੰ ਚਾਲੀ ਸਾਲ ਹੋ ਗਏ ਨੇ। ਕੋਈ ਯਾਰ ਇਹਨਾਂ ਪਿੰਡਾਂ ਨੂੰ ਕੋਈ ਇੱਕ ਪਿੰਡ ਨੂੰ ਕੀ ਦਸ ਦਸ ਲੱਖ ਰੁਪਇਆ ਦੇ ਵੀ ਜਾਂਦੇ ਤਾਂ ਸਾਰੀ ਉਮਰ ਤੁਹਾਨੂੰ ਸਰ- ਲੋਕਾਂ ਨੇ ਪਾਵਰਾਂ ਦਿੱਤੀਆਂ ਨੇ, ਲੋਕਾਂ ਨੇ ਤੁਹਾਡੇ ਘਰ ਪ- ਤੁਹਾਨੂੰ ਚੌਧਰਾਂ ਦਿੱਤੀਆਂ ਨੇ, ਸਲਾਮ ਕਰਦੇ ਆ ਲੋਕ ਤੁਹਾਨੂੰ ਇਸ ਇਲਾਕੇ ਦੇ। ਆ ਪੁੱਤਾਂ ਵਰਗੇ ਬਾਗ ਸੁੱਕੀ ਵੀ ਜਾਂਦੇ ਪਏ ਆ ਤੇ ਆਹ ਹਾਲਾਤ ਨੇ, ਮਜਬੂਰਨ ਟੈਂਕਰਾਂ ਰਾਹੀਂ ਪਾਣੀ ਕੱਢਣਾ ਪੈਂਦਾ ਵਾ ਕਿਸਾਨ ਵੀਰਾਂ ਨੂੰ। ਆਹ ਆਹ ਪਾਣੀ ਕੱਢ ਕੱਢ ਕੇ ਲੋਕ ਆਪਦੇ ਬਾਗ ਬਚਾਉਂਦੇ ਪਏ ਆ। ਫੋਟੋਆਂ ਤੇ ਵੀਡੀਓ ਪਾਉਣ ਨਾਲ ਕਿਸਾਨਾਂ ਦਾ ਹੱਲ ਨਹੀਂ ਹੋਣਾ। ਜੇ ਕਿਸਾਨਾਂ ਦੇ ਬਾਗਾਂ ਦੇ ਅਸਲ 'ਚ ਹਮਦਰਦੀ ਜੇ ਤੇ ਇਹਨਾਂ ਪਿੰਡਾਂ 'ਚ ਆਓ ਤੇ ਦਿਓ ਇਹਨਾਂ ਨੂੰ ਆ ਕੇ ਪੈਸੇ, ਤੇ ਚੱਕੋ ਪੈਸੇ ਤੇ ਕੱਢੋ ਪਾਣੀ ਤੇ ਬਚਾਓ ਬਾਗ। ਇਹ ਲੋਕ ਜਿਹੜਾ ਪੰਜਾਬ ਹੈ ਨਾ ਜੀ, ਦਸ ਰੁਪਈਆ ਦਾ ਕਰ ਦੋ, ਸੌ ਰੁਪਈਏ ਦਾ ਤੁਹਾਡਾ ਗੁਣ ਯਾਦ ਰੱਖਣਗੇ। ਇੱਕ ਦੂਜੇ ਨੂੰ ਭੰਡਣ ਤੇ ਆਮ ਆਦਮੀ ਬੀਜੇਪੀ ਨੂੰ ਭੰਡੀ ਜਾਂਦੀ, ਬੀਜੇਪੀ ਆਮ ਆਦਮੀ ਨੂੰ ਭੰਡੀ ਜਾਂਦੀ, ਅਕਾਲੀ ਦੂਜੇ ਨੂੰ ਭੰਡੀ ਜਾਂਦੇ, ਕਾਂਗਰਸ ਉਹਨੂੰ ਭੰਡੀ ਜਾਂਦੀ। ਕੁਛ ਨਾ ਕਰੋ। ਅੱਜ ਇੱਕ ਲੋੜ ਆ ਕਿਸਾਨਾਂ ਦੇ ਨਾਲ ਖੜਨ ਦੀ ਤੇ ਕਿਸਾਨਾਂ ਦੇ ਨਾਲ ਖੜੋ। ਧੰਨਵਾਦ ਜੀ।